ਉਹ ਕਿੱਥੇ ਆ ਤੇਰਾ ਲਾਡਲਾ? ਦਿਖਦਾ ਹੀ ਨਹੀਂ ਪਿਆ ਕਿਤੇ ਵੀ। ਆਂਟੀ ਜੀ, ਸਕੂਲ ਗਿਆ ਏ। ਅੱਛਾ, ਏਡਾ ਵੱਡਾ ਹੋ ਵੀ ਗਿਆ ਸਕੂਲ ਜਾਣ ਜੋਗਾ? ਹਾਂਜੀ ਆਂਟੀ ਜੀ, ਤਿੰਨ ਸਾਲ ਦਾ ਤੇ ਹੋ ਗਿਆ ਏ। ਬਸ ਫਿਰ ਧੀਏ, ਤੂੰ ਨਾ ਦੂਜੇ ਦੀ ਤਿਆਰੀ ਕਰ ਲਾ। ਕਿਉਂ ਭੈਣ, ਸਹੀ ਕਿਹਾ ਨਾ ਮੈਂ? ਹਾਂ ਭੈਣੇ, ਮੈਂ ਤਾਂ ਇਹਨੂੰ ਕਹਿ ਕਹਿ ਕੇ ਥੱਕ ਗਈ ਆ, ਪਰ ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਕਿੱਥੇ ਸੁਣਦੀਆਂ ਕਿਸੇ ਦੀ, ਬਸ ਆਪਣੀ ਮਰਜ਼ੀ ਕਰਦੀਆਂ ਨੇ। ਨੀ ਕੁੜੀਏ, ਖੜੀ ਕਿਉਂ ਆ? ਆ ਜਾ, ਬਹਿ ਜਾ ਤੂੰ ਵੀ। ਆਂਟੀ ਜੀ, ਪਹਿਲੇ ਮੈਂ ਤੁਹਾਡੇ ਦੋਨਾਂ ਵਾਸਤੇ ਚਾਹ ਬਣਾ ਕੇ ਲਿਆਵਾਂ, ਫਿਰ ਮੈਂ ਵੀ ਤੁਹਾਡੇ ਕੋਲ ਆ ਕੇ ਬੈਠ ਜੂਗੀ। ਨਹੀਂ ਨਹੀਂ, ਚਾਹ ਤੂੰ ਰਹਿਣ ਦੇ, ਮੈਨੂੰ ਡਾਕਟਰ ਨੇ ਨਾ ਚਾਹ ਪੀਣੀ ਬਿਲਕੁਲ ਹੀ ਮਨਾ ਕਰ ਦਿੱਤੀ ਆ। ਬਸ ਤੂੰ ਬਹਿ ਜਾ ਆ ਕੇ। ਚੱਲ ਜੇ ਤੂੰ ਚਾਹ ਨਹੀਂ ਪੀਣੀ ਤੇ ਹੋਰ ਕੁਛ ਬਣਾ ਕੇ ਲੈ ਆਉਂਦੀ ਆ। ਨਾ ਨਾ ਨਾ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੂੰ ਆ ਕੇ ਨਾ ਬਹਿ ਜਾ ਕੋਲ ਥੋੜੀ ਦੇਰ। ਨਾਲੇ ਹੋਰ ਦੱਸ ਧੀਏ, ਕਦੋਂ ਤੂੰ ਦੇਣੀ ਸਾਨੂੰ ਦੂਜੀ ਖੁਸ਼ਖਬਰੀ? ਨਾ ਅਸੀਂ ਵੀ ਪਾਰਟੀ ਖਾਈਏ। ਆਂਟੀ ਜੀ, ਤੁਸੀਂ ਦੱਸ ਦਿਓ ਕੀ ਖਾਣਾ ਏ, ਮੈਂ ਉਦਾਂ ਹੀ ਬਣਾ ਕੇ ਖਵਾ ਦਿੰਨੀ ਆ ਤੁਹਾਨੂੰ। ਨਾ ਨਾ, ਅਸੀਂ ਤਾਂ ਬਸ ਉਹੀ ਪਾਰਟੀ ਖਾਣੀ ਖੁਸ਼ਖਬਰੀ ਦੀ। ਕਿਉਂ ਭੈਣੇ? ਹੂੰ। ਆਂਟੀ ਜੀ, ਮੇਰੇ ਕੋਲ ਤਾਂ ਇੱਕ ਹੀ ਸੰਭਾਲ ਨਹੀਂ ਹੁੰਦਾ, ਉਹਦੀ ਕੇਅਰ ਚੰਗੀ ਤਰ੍ਹਾਂ ਹੋ ਜੇ ਨਾ ਤੇ ਮੇਰੇ ਲਈ ਉਹੀ ਬਹੁਤ ਆ। ਨਾ ਦੇਖਭਾਲ ਨੂੰ ਕੀ ਆ, ਦੱਸ ਮੈਂ ਨਹੀਂ ਹੈਗੀ ਦੇਖਭਾਲ ਕਰਨ ਲਈ? ਹਾਂ ਹਾਂ ਧੀਏ, ਸੱਸ ਤਾਂ ਤੇਰੀ ਹੈਗੀ ਐ ਨਾ ਤੇਰੇ ਸਾਰੇ ਕੰਮ ਕਰਨ ਨੂੰ, ਨਾਲੇ ਤੇਰੀ ਨਨਾਣ ਵੀ ਤਾਂ ਹੈਗੀ ਆ, ਉਹ ਵੀ ਆ ਜੂਗੀ ਮਹੀਨਾ ਖੰਡ ਤੇਰਾ ਜਨੇਪਾ ਕਟਾਉਣ ਵਾਸਤੇ, ਫਿਰ ਕੀ ਔਖਾ ਤੇਰੇ ਲਈ? ਆਂਟੀ ਜੀ, ਦੇਖ ਲਿਆ ਮੈਂ ਕੋਈ ਕਿੰਨੀ ਕੁ ਸੇਵਾ ਕਰਦਾ ਨੂੰਹ ਦੀ। ਜਦੋਂ ਉਹਨੂੰ ਸਭ ਤੋਂ ਜ਼ਿਆਦਾ ਕਿਸੇ ਦੀ ਮਦਦ ਦੀ ਲੋੜ ਹੁੰਦੀ ਹੈ ਨਾ, ਤੇ ਉਹਨੂੰ ਕਿਹੜੀਆਂ ਕਿਹੜੀਆਂ ਗੱਲਾਂ ਨਹੀਂ ਸੁਣਾਈਆਂ ਜਾਂਦੀਆਂ, ਇੱਥੋਂ ਤੱਕ ਕਿ ਉਹਦੇ ਪੇਕੇ ਵਾਲਿਆਂ ਨੂੰ ਵੀ ਨਹੀਂ ਛੱਡਦੇ। ਇਸ ਕਰਕੇ ਆਂਟੀ ਜੀ, ਮੈਂ ਹੋਰ ਬੱਚਾ ਨਹੀਂ ਕਰਨਾ ਚਾਹੁੰਦੀ। ਨਾ ਇਦਾਂ ਦਾ ਕੀ ਕਰਤਾ ਸੀ ਜੋ ਤੂੰ ਇੰਨਾ ਬੋਲੀ ਜਾਨੀ ਆ? ਉਹ ਚੱਲ ਭੈਣੇ, ਛੱਡ ਤੂੰ, ਚੱਲ ਮੈਂ ਚੱਲਦੀ ਆ। ਨਾ ਨਾ ਭੈਣੇ, ਤੂੰ ਰੁਕ ਤੇ ਨਾਲੇ ਸੁਣ ਕੇ ਜਾ, ਇਹ ਜੋ ਕਹਿੰਦੇ ਆ ਕਿ ਅਸੀਂ ਇਹਦੇ ਨਾਲ ਕੀਤਾ ਕੀ ਆ। ਨਾ ਤੇਰੇ ਨਾਲ ਇੰਨਾ ਕਰਨ ਦੇ ਬਾਅਦ ਵੀ ਕਮੀ ਰਹਿ ਗਈ। ਦੱਸ ਕੀ ਕੀਤਾ ਸੀ ਐਡਾ ਤੇਰੇ ਨਾਲ? ਬੋਲ ਹੁਣ, ਕੀ ਮਾੜਾ ਕੀਤਾ ਸੀ ਤੇਰਾ? ਨਾਲੇ ਮੇਰੀ ਧੀ ਇੱਕ ਮਹੀਨਾ ਪੂਰਾ ਤੇਰੇ ਲਈ ਆਪਣਾ ਘਰ-ਬਾਰ ਛੱਡ ਕੇ ਆਈ ਸੀ ਤੇਰੀ ਸੇਵਾ ਕਰਨ ਵਾਸਤੇ। ਨਾ ਤੂੰ ਉਹਦੇ ਨਾਲ ਪਿਆਰ ਨਾਲ ਗੱਲ ਕੀ ਕਰਨੀ ਆ, ਤੂੰ ਉਹਦੀ ਇੱਜ਼ਤ ਕੀ ਕਰਨੀ ਆ, ਨਾ ਤੂੰ ਉਹਦੇ ਗੁਣ ਕੀ ਗਾਉਣੇ ਆ ਜਿੰਨੇ ਤੇਰੀ ਇੰਨੀ ਸੇਵਾ ਕੀਤੀ, ਉਲਟਾ ਤੂੰ ਉਹਨੂੰ ਬਦਨਾਮ ਕਰੀ ਜਾਂਦੀ ਆ। ਬਹੁਤ ਵਧੀਆ ਗੱਲ ਤੇਰੀ।
ਕੀ ਨਹੀਂ ਕੀਤਾ ਨਹੀਂ ਮੰਮੀ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਕੀਤਾ ਕੀ ਸੀ? ਤੁਸੀਂ ਸੁਣਨਾ ਚਾਹੁੰਦੇ ਹੋ ਨਾ ਆਂਟੀ ਜੀ ਕਿ ਮੈਂ ਬੱਚਾ ਕਿਉਂ ਨਹੀਂ ਕਰਦੀ, ਤਾਂ ਸੁਣੋ ਫਿਰ। ਦੀਦੀ, ਦੀਦੀ, ਦੀਦੀ। ਹਾਂਜੀ ਭਾਬੀ ਜੀ, ਬੁਲਾ ਰਹੇ ਸੀ?
ਦੀਦੀ, ਲੱਗਦਾ ਕਾਕੇ ਨੇ ਪੋਟੀ ਕਰਤੀ ਆ, ਤੁਸੀਂ ਸਾਫ਼ ਕਰ ਦਿਓ ਜ਼ਰਾ ਕੁ।
ਕੀ ਪੋਟੀ ਕੀਤੀ ਆ? ਉਹ ਵੀ ਮੈਂ ਸਾਫ਼ ਕਰਾਂ? ਛੀ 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 ਛੀ, ਮੈਂ ਨਹੀਂ ਸਾਫ਼ ਕਰ ਸਕਦੀ ਭਾਬੀ ਜੀ, ਮੈਨੂੰ ਤਾਂ ਵੈਸੇ ਹੀ ਅਲਕਤ ਆਉਂਦੀ ਆ, ਮੈਂ ਨਹੀਂ ਕਰ ਸਕਦੀ ਸਾਫ਼।
ਚਲੋ ਫਿਰ ਏਦਾਂ ਕਰੋ, ਮੰਮੀ ਨੂੰ ਬੁਲਾ ਦਿਓ, ਮੰਮੀ ਸਾਫ਼ ਕਰ ਦੇਣਗੇ।
ਮੰਮੀ ਤਾਂ ਸੋ ਗਏ ਨੇ, ਤੇ ਨਾਲੇ ਨਾ ਤੁਸੀਂ ਆ ਪੋਟੀ ਆਪੇ ਹੀ ਸਾਫ਼ ਕਰ ਲਓ। ਅੱਗੇ ਵੀ ਤਾਂ ਤੁਸੀਂ ਆਪੇ ਹੀ ਕੰਮ ਕਰਨਾ, ਨਾਲੇ ਔਲਾਦ ਵੀ ਤਾਂ ਤੁਹਾਡੀ ਹੋਈ ਹੈ, ਆਪੇ ਹੀ ਕੰਮ ਕਰਨੇ ਆਪਣੀ ਔਲਾਦ ਦੇ।
ਠੀਕ ਕਹਿ ਰਹੇ ਹੋ ਦੀਦੀ, ਮੈਨੂੰ ਹੀ ਕਰਨਾ ਪੈਣਾ ਸਭ ਆਪੇ।
ਆ ਲੈ, ਖਾ ਲੈ ਰੋਟੀ।
ਮੰਮੀ ਜੀ, ਦੀਦੀ ਨੂੰ ਕਹਿ ਦੋ ਮੇਰੇ ਕੱਪੜੇ ਬਦਲਾ ਦੇਣਗੇ, ਨਾਲੇ ਕਲੀਨਿੰਗ ਹੋ ਜੂਗੀ।
ਨਾ ਕੀ ਕਰਨਾ ਕੱਪੜੇ ਬਦਲ ਕੇ, ਜਾਣਾ ਹੈ ਕਿਤੇ ਤੂੰ? ਬਸ ਤੈਨੂੰ ਪਈ ਪਈ ਨੂੰ ਚੈਨ ਨਹੀਂ ਆਉਂਦਾ, ਕੱਪੜੇ ਬਦਲ ਦੋ ਮੇਰੇ। ਕੀ ਗੱਲ ਹੋਈ ਮੰਮੀ ਜੀ? ਕੁਝ ਨਹੀਂ ਹੋਇਆ।
ਦੀਦੀ ਜੀ, ਮੇਰੇ ਨਾ ਕੱਪੜੇ ਚੇਂਜ ਕਰਵਾ ਦਿਓ, ਡਾਕਟਰ ਨੇ ਕਿਹਾ ਸੀ ਸਾਫ ਸਫਾਈ ਦਾ ਨਾ ਪੂਰਾ ਧਿਆਨ ਰੱਖਣਾ ਆ, ਨਹੀਂ ਤੇ ਨਾ ਟਾਂਕਿਆਂ ਦੇ ਵਿੱਚ ਨਾ ਇਨਫੈਕਸ਼ਨ ਹੋ ਸਕਦੀ ਹੈ।
ਭਾਬੀ ਜੀ, ਜਿੱਦਾਂ ਮੰਮੀ ਕਹਿੰਦੇ ਨੇ ਨਾ ਚੁੱਪਚਾਪ ਓਦਾਂ ਕਰ ਲੋ। ਮੰਮੀ ਨੇ ਵੀ ਨਿਆਣੇ ਜੰਮੇ ਹੀ ਨੇ, ਉਹਨਾਂ ਨੂੰ ਵੀ ਸਾਰਾ ਪਤਾ ਹੈ ਕੀ ਸਹੀ ਹੈ ਤੇ ਕੀ ਗਲਤ ਹੈ।
ਐਵੇਂ ਬੂਥਾ ਨਾ ਬਣਾ। ਤੇ ਨਾਲੇ ਇੱਕ ਗੱਲ ਹੋਰ, ਆਪਣੇ ਪੇਕਿਆਂ ਨੂੰ ਫੋਨ ਕਰਕੇ ਕਹਿ ਦੇਈਂ ਕਿ ਜਨੇਪਾ ਲੈ ਕੇ ਆਉਣਗੇ ਨਾ, ਚੱਜ ਦਾ ਜਨੇਪਾ ਲੈ ਕੇ ਆਉਣ। ਤੇਰੇ ਸਹੁਰੇ ਦੀ ਮੁੰਦਰੀ, ਆਪਣੇ ਜਵਾਈ ਦਾ ਕੜਾ ਤੇ ਮੇਰੇ ਲਈ ਬੁੰਦੇ ਤੇ ਤੇਰੀ ਨਨਾਣ ਲਈ। ਹਾਂ ਮੰਮੀ ਜੀ, ਮੈਨੂੰ ਨਾ ਭਾਬੀ ਦਾ ਜਿਹੜਾ ਉਹ ਵਾਲਾ ਵਿਆਹ ਵਾਲਾ ਸੈੱਟ ਆ ਨਾ, ਮੈਨੂੰ ਤਾਂ ਉਹ ਹੀ ਚਾਹੀਦਾ ਹੈ। ਉਹਦਾ ਡਿਜ਼ਾਈਨ ਨਾ ਮੈਨੂੰ ਬਹੁਤ ਪਸੰਦ ਆ।
ਪਰ ਦੀਦੀ, ਉਹ ਤਾਂ ਮੇਰੇ ਮੰਮੀ ਡੈਡੀ ਨੇ ਮੈਨੂੰ ਵਿਆਹ ਤੇ ਪਾਇਆ ਸੀਗਾ।
ਦੇਣਾ ਤਾਂ ਉਹੀ ਦੇ ਦੇ, ਕਿਉਂਕਿ ਮੈਨੂੰ ਉਹੀ ਸੈੱਟ ਚਾਹੀਦਾ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਨਾ ਕਿਉਂ ਧੀਏ, ਕਿਉਂ ਨਹੀਂ ਦਊਗੀ? ਤੇਰਾ ਹੱਕ ਬਣਦਾ ਏ ਲੈਣ ਦਾ, ਨਾਲੇ ਤੂੰ ਪਹਿਲੀ ਵਾਰੀ ਭੂਆ ਬਣੀ ਆ।
ਪਰ ਮੰਮੀ ਜੀ, ਤੁਹਾਨੂੰ ਵੀ ਪਤਾ ਹੈ ਮੇਰੇ ਮਾਪਿਓ ਦੀ ਇੰਨੀ ਹੈਸੀਅਤ ਨਹੀਂ ਹੈਗੀ। ਉਹਨਾਂ ਕੋਲੋਂ ਤਾਂ ਬਸ ਕੱਪੜਿਆਂ ਦੇ ਹੀ ਨਿਬੜ ਜੇ, ਉਹੀ ਬਹੁਤ ਆ।
ਇੰਨਾ ਤਾਂ ਉਹਨਾਂ ਨੂੰ ਕਰਨਾ ਹੀ ਪੈਣਾ ਏ, ਪਹਿਲੀ ਵਾਰੀ ਨਾਨਾ ਨਾਨੀ ਬਣੇ ਨੇ, ਚਾਹੇ ਉਹ ਮਕਾਨ ਵੇਚਣ ਚਾਹੇ ਉਧਾਰ ਚੁੱਕਣ। ਨਾ ਸਾਡੀ ਵੀ ਕੋਈ ਸਮਾਜ ਵਿੱਚ ਇੱਜ਼ਤ ਆ, ਅਸੀਂ ਵੀ ਲੋਕਾਂ ਨੂੰ ਮੂੰਹ ਦਿਖਾਉਣਾ ਕਿ ਨਹੀਂ ਦਿਖਾਉਣਾ?
ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਉਹਨਾਂ ਤੇ ਇੰਨਾ ਬੋਝ ਨਹੀਂ ਪਾ ਸਕਦੀ।
ਬਸ ਆਂਟੀ ਜੀ, ਮੈਂ ਇਸੇ ਕਰਕੇ ਸੋਚ ਲਿਆ ਕਿ ਮੈਂ ਦੂਜਾ ਬੱਚਾ ਨਹੀਂ ਕਰਨਾ। ਕਹਿੰਦੇ ਨੇ ਜਦੋਂ ਇੱਕ ਔਰਤ ਬੱਚੇ ਨੂੰ ਜਨਮ ਦਿੰਦੀ ਆ ਨਾ, ਉਹਦਾ ਦੂਜਾ ਜਨਮ ਹੁੰਦਾ ਹੈ। ਪਰ ਜਿਹੜੀ ਕੁੜੀ ਨੂੰ ਏਦਾਂ ਦੇ ਸਹੁਰੇ ਮਿਲ ਜਾਣ, ਉਹ ਰੋਜ਼ ਮਰਦੀ ਹੈ, ਰੋਜ਼ ਮਰਦੀ ਹੈ ਆਂਟੀ ਜੀ, ਰੋਜ਼ ਮਰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ ਕੁਦਰਤ ਤੇ ਤੇ ਅੱਜ ਦੀ ਜਿਹੜੀ ਮੈਂ ਸਟੋਰੀ ਪਲੇ ਕੀਤੀ ਹੈ ਨਾ, ਉਹ ਕਾਫੀ ਘਰਾਂ ਦੀ ਕਹਾਣੀ ਜਿਹੜੀ ਆ ਉਹ ਹੈ। ਸੋ ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤੇ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਮੈਨੂੰ ਵੀ ਤੁਹਾਡੀ ਸਪੋਰਟ ਦੀ ਲੋੜ ਆ। ਤੇ ਦੋਸਤੋ, ਅਗਰ ਮੈਂ ਸੌ ਲੋਕਾਂ ਦੇ ਵਿੱਚੋਂ ਦੋ ਦੀ ਵੀ ਸੋਚ ਆਪਣੀ ਵੀਡੀਓਜ਼ ਦੇ ਨਾਲ ਅਗਰ ਬਦਲ ਸਕਾਂ ਨਾ, ਤਾਂ ਮੇਰੇ ਲਈ ਇਸ ਤੋਂ ਵੱਡੀ ਕਾਮਯਾਬੀ ਹੋਰ ਕੋਈ ਨਹੀਂ ਹੋ ਸਕਦੀ। ਤੇ ਉਹਨਾਂ ਦੋ ਲੋਕਾਂ ਦੀ ਸੋਚ ਬਦਲਣ ਵਾਸਤੇ ਵੀ ਮੈਨੂੰ ਤੁਹਾਡੀ ਲੋੜ ਹੈ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਮੇਰੇ ਪੇਜ ਨੂੰ ਫੋਲੋ ਕਰ ਲਓ। ਮੇਰਾ YouTube channel ਵੀ ਹੈ ਮੋਟੀਵੇਟਿਡ ਕੁਦਰਤ, ਉਹਨੂੰ ਵੀ ਜਾ ਕੇ ਤੁਸੀਂ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰੋ ਵੱਧ ਤੋਂ ਵੱਧ। I really need your support. See you guys in my next video.